ਅਪ੍ਰੈਲ ਦੇ ਵਿੱਚ ਇਹਦੀ ਬਿਜਾਈ ਸ਼ੁਰੂ ਹੋ ਜਾਂਦੀ ਆ ਜੀ।
ਅੱਛਾ ਜੀ, ਕਣਕ ਦੀ ਵਾਢੀ ਤੋਂ ਬਾਅਦ 'ਚ?
ਮੰਨ ਲਓ ਆਪਾਂ, ਹਾਂਜੀ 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 ਹਾਂਜੀ।
ਕਣਕ ਦੀ ਵਾਢੀ ਤੋਂ ਬਾਅਦ? ਹਾਂਜੀ।
ਜਦੋਂ ਮੰਨ ਲਓ ਹੁਣ ਆਪਾਂ ਤੂੜੀ ਬਣਾ ਲਈ ਆ ਜੀ, ਇਹਦਾ ਬੀਜ ਆਪਾਂ ਖੇਤ ਵਿੱਚ ਖਿਲਾਰ ਕੇ ਉੱਦੀ ਪਾਣੀ ਲਾ ਦਿਓ ਜੀ।
ਹਾਂ, ਬਸ।
ਹਾਂ, ਪਾਣੀ ਲਾ ਦਿਓ ਤੇ ਦੂਜੇ ਪਾਣੀ ਮੁੜ ਕੇ ਪੱਠੇ ਆਪਣੇ ਚਾਰਨ ਵਾਸਤੇ ਹੋ ਜਾਂਦੇ, ਬਹੁਤ ਜਲਦੀ ਹੋ ਜਾਂਦਾ ਇਹ ਜੀ।
ਹੂੰ। ਕਿੰਨੇ ਕੁ ਦਿਨਾਂ 'ਚ ਹੋ ਜੂ?
ਜਿੱਦਾਂ ਸਵਾ ਕੁ ਮਹੀਨੇ ਦੇ ਵਿੱਚ, ਮਹੀਨੇ।
ਮਹੀਨੇ 'ਚ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਚਾਰ ਨਾਲ ਬਹੁਤ ਵਧੀਆ ਹੋ ਜਾਂਦਾ ਜੀ, ਬਹੁਤ ਛੇਤੀ।
ਲਓ। ਅੱਛਾ ਜੀ।
ਤੇ ਵਹਾਈ ਕਰਕੇ ਵੀ ਬੀਜ ਸਕਦੇ ਹਾਂ ਆਪਾਂ ਜੀ, ਰੌਣੀ ਕਰਕੇ, ਪਰ ਰੌਣੀ ਕਰਨ ਨਾਲੋਂ, ਜੱਬ ਨਾਲੋਂ ਸਭ ਤੋਂ ਵਧੀਆ ਇਹੋ ਹੀ ਆ ਵੀ ਇਹਨੂੰ ਬੀਜ ਖਿਲਾਰ ਕੇ ਤੇ ਪਾਣੀ ਲਾ ਦਿਓ ਜੀ।
ਨਾਲੇ ਖਰਚਾ ਬਚਦਾ।
ਨਾਲੇ ਖਰਚਾ, ਤੇ ਬਾਕੀ ਜਦੋਂ ਫਿਰ ਜਿੱਦਾਂ ਐਤਕੀ ਬਰਸਾਤ ਹੋ ਹੀ ਜਾਂਦੀ ਹੈ ਜੀ, ਬਰਸਾਤਾਂ ਦੇ ਵਿੱਚ ਸਭ ਤੋਂ ਵਧੀਆ ਚਾਰਾ ਇਹ ਆ ਜੀ।
ਹੂੰ
ਇਦਾਂ ਨਾ ਕਿਉਂ ਖੱਤਾ ਬੱਤਰ ਆਉਂਦਾ ਨੀਗਾ ਜੀ, ਤੇ ਇਹ ਬੀਜ ਆਪਾਂ ਜਦੋਂ ਮੀਂਹ ਪਿਆ ਵਾ, ਖੱਤਾ ਗਿੱਲਾ ਜੀ, ਛਿੱਟਾ ਦੇ ਉੱਦੀ ਹਰਾ ਹੋ ਜਾਂਦਾ ਜੀ।
ਹੂੰ
ਲੋੜ ਹੀ ਨਹੀਂ ਜੀ ਵਾਹੁਣ ਦੀ, ਖੱਤਾ ਕਿਸੇ ਤੱਕ ਵਾਹੁਣ ਦੀ ਲੋੜ ਨਹੀਂ ਜੀ।
ਹੂੰ।
ਬਰਸਾਤਾਂ ਦੇ ਵਿੱਚ ਵੀ ਜੇ ਪਾਣੀ ਵੀ ਖੜਾ ਰਹਿੰਦਾ ਤਾਂ ਵੀ ਕੋਈ ਚੱਕਰ ਨਹੀਂ ਜੀ, ਇਹ ਹੋ ਜਾਂਦਾ ਜੀ।
ਪੱਠੇ ਵਧੀਆ ਸਮਾਂ ਤੇ ਕੱਢ ਦਿੰਦੇ ਆ।
ਪਰ ਹਾਂ, ਪੱਠਾ ਬਹੁਤ ਵਧੀਆ ਫਾਇਦੇਮੰਦ ਹੈ ਪੱਠਾ, ਪਹੂ ਇਹ ਸਗਾ ਖਾਂਦਾ, ਇਹ ਜ਼ਿਆਦਾ ਚਾਰਾ ਖਾਂਦਾ ਜੀ।
ਅੱਛਾ, ਛਿੱਟਾ ਦੇ ਕੇ ਬੀਜ ਦੇਣਾ ਚਾਹੀਦਾ? ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਹਾਂਜੀ ਹਾਂਜੀ। ਨਹੀਂ, ਕੋਈ ਨਹੀਂ ਆਉਂਦੀ, ਕੋਈ ਨਹੀਂ ਆਉਂਦੀ ਜੀ।
ਇਹਨੂੰ ਕੋਈ ਖਾਦ ਸਪਰੇ?
ਨਹੀਂ ਜੀ, ਆਪਾਂ ਤਾਂ ਕਰਦੇ ਨਹੀਂ ਗੇ ਇਹਨਾਂ ਨੂੰ, ਜੇ ਤਾਂ ਕੋਈ ਚੀਜ਼ ਪਾਉਂਦੇ ਨਹੀਂ ਜੀ ਨਾ।
ਠੀਕ ਹੈ, ਕੋਈ ਖਾਦ ਖੁਦ ਕੁਛ ਨਹੀਂ ਪਾਉਣਾ ਪੈਂਦਾ?
ਨਹੀਂ, ਆਪਾਂ ਤਾਂ ਪਾਉਂਦੇ ਨਹੀਂ ਗੇ ਜਿੱਦਾਂ ਜੀ ਨਾ।
ਅੱਛਾ, ਬੀਜ ਮਿਲ ਜਾਂਦਾ ਆਮ?
ਹਾਂਜੀ, ਮਿਲ ਜਾਂਦਾ ਜੀ।
ਤਾਂ ਇੱਕ ਕਨਾਲ ਥਾਂ 'ਚ ਬੀਜ ਕਿੰਨਾ ਪਊਗਾ?
ਜਿੱਦਾਂ ਕਿਲੋ ਹੀ ਬਹੁਤ ਆ ਜੀ, ਹਲਕਾ ਹੁੰਦਾ ਬੀਜ, ਕਿਲੋ ਬਹੁਤ ਜ਼ਿਆਦਾ ਜੀ।
ਠੀਕ ਹੈ।
ਇਹ ਤਾਂ ਬਹੁਤ ਵਧੀਆ ਜੀ, ਆਹ ਦੇਖ ਲਓ ਕਿੱਦਾਂ ਦਾ ਪੱਠਾ, ਦੇਖੋ ਤਾਂ ਕਿੰਨਾ ਸੋਹਣਾ।
ਅੱਛਾ, ਇਹਦੇ ਬਾਰੇ ਦੱਸ ਦਿਓ, ਇਹ ਕਿੰਨੇ ਚਿਰ ਦੇ ਹੋ ਗਏ ਪੱਠੇ, ਕਦੋਂ ਬੀਜੇ ਸੀ?
ਹਾਂਜੀ, ਇਹ ਬਰਸਾਤਾਂ ਦੇ ਵਿੱਚ ਹੀ ਬੀਜੇ ਸੀਗੇ ਜੀ।
ਕਿੰਨੇ ਕੁ ਦਿਨ ਹੋ ਗਏ ਹੋਣਗੇ ਫਿਰ ਵੀ?
ਇਹਨੂੰ ਹੋ ਹੀ ਗਿਆ ਹੋਣਾ ਮੇਰੇ ਖਿਆਲ ਆ ਡੇਢ ਕੁ ਮਹੀਨਾ ਹੋ ਗਿਆ ਹੋਣਾ ਜੀ।
ਠੀਕ ਆ, ਡੇਢ ਮਹੀਨੇ ਦੇ ਆ।
ਹਾਂਜੀ ਹਾਂਜੀ ਹਾਂਜੀ, ਡੇਢ ਤੋਂ ਉੱਤੇ ਹੋ ਗਿਆ ਹੋਣਾ ਜੀ ਥੋੜਾ ਬਹੁਤਾ।
ਤੇ ਤੁਸੀਂ ਇਹਦਾ ਵੱਢ ਵੱਢ ਪਾਈ ਜਾਣੇ। ਠੀਕ ਹੈ। ਤੇ ਜੇ ਪੱਕਣ ਨੂੰ ਇਹਦਾ ਛੱਡਣਾ ਹੋਵੇ ਤੇ ਕਿੰਨਾ ਚਿਰ ਪੱਕਣ ਨੂੰ ਛੱਡਾਂਗੇ?
ਹਾਂ, ਪੱਕ ਜਾਣਾ, ਬੜਾ ਟਾਈਮ ਨਹੀਂ ਲੱਗਦਾ ਜੀ। ਆ ਦੇਖੋ ਹੁਣ ਇੱਦਾਂ ਹੋ ਤੁਰਿਆ ਜੀ ਪੱਕਣ ਤੇ।
ਹੂੰ।
ਹਾਂਜੀ ਹਾਂ, ਰੰਗ ਬਦਲੀ ਜਾਂਦਾ ਜੀ, ਬਸ ਛੇਤੀ ਪੱਕ ਜਾਂਦਾ ਇਹ ਜੀ।
ਅੱਛਾ ਜੀ, ਠੀਕ ਹੈ। ਆ ਹੋ ਚ ਰਿਹਾ, ਰੰਗ ਮੁੜ ਗਿਆ ਇਹਦਾ। ਹਾਂ, ਠੀਕ ਹੈ। ਇਹ ਐਡਾ ਕੁ ਦੁੰਬ ਹੁੰਦਾ ਇਹ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਦੋਂਬੇ ਦੇਖੋ ਜੀ ਕਿੱਦਾਂ, ਆਹ ਦੇਖੋ ਕਿਸ ਹਿਸਾਬ ਨਾਲ ਜੀ ਨਾ।
ਜੀ। ਠੀਕ ਹੈ, ਠੀਕ ਹੈ। ਤੇ ਇਹਦਾ ਇੱਕੋ ਹੀ ਲੌ ਜਿੱਦਾਂ ਹੁੰਦਾ, ਜਿੱਥੋਂ ਤੁਸੀਂ ਵੱਢ ਲਿਆ, ਹੁਣ ਦੁਬਾਰਾ ਵੀ ਇੱਥੇ ਉੱਗ ਜਾਂਦੇ ਆ ਥੱਲੇ ਜਾਂ ਨਹੀਂ?
ਹਾਂਜੀ, ਦੁਬਾਰਾ ਫਟਾਰਾ ਹੋ ਜਾਂਦਾ, ਜੇ ਉੱਚੇ ਵੱਢੇ ਜਾਣਾ ਤਾਂ ਆਪਾਂ ਰਗੜ ਕੇ ਵੱਢੇ, ਉਹ ਉੱਚੇ ਵੱਢੇ ਦੇਖੋ ਦੁਬਾਰਾ ਹੋ ਜਾਂਦਾ ਜੀ।
ਅੱਛਾ, ਉਹ ਜਿਹੜੇ ਉਹ ਪਰੇ ਦਿਸ ਰਹੇ ਨੇ, ਉਹ ਥੋੜਾ ਜਿਹਾ ਉੱਚੇ ਵੱਡੇ ਸੀਗੇ ਆਹ ਵਾਲੇ ਹੈ।
ਹਾਂਜੀ ਹਾਂਜੀ ਹਾਂ, ਪਰ ਉਹ ਤਾਂ ਦੁਬਾਰਾ ਬੀਜਿਆ ਜਾਵੇ ਤਾਂ ਸਭ ਤੋਂ ਵਧੀਆ ਜੀ।
ਠੀਕ ਆ, ਰਗੜ ਕੇ ਨਹੀਂ ਵੱਡੇ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤੇ ਜਦੋਂ ਏਦਾਂ ਮੰਨ ਲਓ ਇੱਕ ਆਪਾਂ ਵੱਢ ਲਿਆ ਤੇ ਫਿਰ ਇਹਦਾ ਛਿੱਟਾ ਦੇ ਦੇਵੇ,
ਹਾਂਜੀ, ਬਸ ਇੱਡੀ ਦਾ ਸਿੱਟਾ ਹੋ ਜਾਣਾ ਜੀ।
ਫਿਰ ਹੋ ਜਾਂਦਾ।
ਹਾਂ, ਕੋਈ ਚੱਕਰ ਨਹੀਂ, ਬਸ ਆਹ ਖੱਤਾ ਪੱਧਰਾ ਸਿੱਟਾ ਦੇ ਤਾਂ ਹੋ ਜਾਣਾ ਜੀ।
ਠੀਕ ਆ, ਨਾਲੇ ਪਸ਼ੂ ਨੂੰ ਵੈਰਾਈਟੀ ਮਿਲ ਜਾਂਦੀ ਆ ਹਨਾ, ਵੈਰਾਈਟੀ ਮਿਲ ਜਾਂਦੀ।
ਹਾਂਜੀ ਹਾਂਜੀ ਹਾਂਜੀ, ਵੈਰਾਈਟੀ ਜੀ, ਨਾਲੇ ਦੇਸੀ ਆ ਜੀ।
ਹਾਂ, ਦੇਸੀ ਚੀਜ਼ ਆ।
ਦੇਸੀ ਚੀਜ਼ ਸਭ ਤੋਂ ਵਧੀਆ ਦੇਸੀ, ਕਹਿੰਦੇ ਦੇਸੀ ਨੇ ਕੁਛ ਆਪਾਂ ਨੂੰ ਦੇ ਕੇ ਜਾਣਾ।